ਜਦੋਂ ਦੇਖੀਏ ਚਾਰ ਬੰਦੇ ਇੱਥੇ, ਜਦੋਂ ਦੇਖੀਏ ਚਾਰ ਬੰਦੇ ਇੱਥੇ ਪੀਂਦੇ ਹੁੰਦੇ ਆ। ਰਿਪੋਰਟ ਲਿਖਾਏ ਦਾ ਕੀ ਫਾਇਦਾ? ਪੁਲਿਸ ਕਾਹਦੇ ਵਾਸਤੇ ਆਉਂਦੀ ਹੈ?
ਲੁਧਿਆਣਾ ਦੇ ਧਰਮਪੁਰਾ ਇਲਾਕੇ ਵਿੱਚ ਸ਼ਰਾਬ ਦੇ ਬਣੇ ਇੱਕ ਠੇਕੇ ਨੂੰ ਲੈ ਕੇ ਉਸ ਵੇਲੇ ਹੰਗਾਮਾ ਹੋ ਗਿਆ, ਜਦ ਇਲਾਕਾ ਨਿਵਾਸੀਆਂ ਨੇ ਸ਼ਰਾਬ ਦੇ ਠੇਕੇ ਨੂੰ ਲੈ ਕੇ ਆਰੋਪ ਲਗਾਏ ਕਿ ਇੱਥੇ ਹਰ ਰੋਜ਼ ਸ਼ਾਮ ਨੂੰ ਲੋਕ ਠੇਕੇ ਦੇ ਬਾਹਰ ਹੀ ਖੜੇ ਹੋ ਕੇ ਸ਼ਰਾਬ ਪੀਂਦੇ ਨੇ, ਜਿਸ ਨਾਲ ਮਹਿਲਾਵਾਂ ਨੂੰ ਕਾਫੀ ਦਿੱਕਤ ਹੁੰਦੀ ਹੈ। ਇੱਥੋਂ ਤੱਕ ਕਿ ਸ਼ਰਾਬ ਪੀਣ ਤੋਂ ਬਾਅਦ ਲੋਕ ਆਸ-ਪਾਸ ਹੀ ਸ਼ੌਚ ਕਰਨ ਵੀ ਚਲੇ ਜਾਂਦੇ ਆ, ਜਿਸ ਦੀ ਵਜ੍ਹਾ ਨਾਲ ਗਲੀ ਦਾ ਮਾਹੌਲ ਵੀ ਖਰਾਬ ਹੁੰਦਾ ਹੈ। ਇਸ ਨੂੰ ਲੈ ਕੇ ਸ਼ਰਾਬ ਦੇ ਠੇਕੇਦਾਰ ਨੇ ਜਿੱਥੇ ਕਿਹਾ ਕਿ ਸ਼ਰਾਬ ਦਾ ਠੇਕਾ ਪਿਛਲੇ 20 ਸਾਲ ਤੋਂ ਅਜਿਹਾ ਹੀ ਚੱਲ ਰਿਹਾ ਹੈ, ਤੇ ਉੱਥੇ ਲੋਕਾਂ ਨੇ ਮੰਗ ਕੀਤੀ ਹੈ ਕਿ ਇਸ ਠੇਕੇ ਖਿਲਾਫ ਕਾਰਵਾਈ ਕੀਤੀ ਜਾਵੇ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜਦੋਂ ਦੇਖੀਏ ਚਾਰ ਬੰਦੇ ਇੱਥੇ, ਜਦੋਂ ਦੇਖੀਏ ਚਾਰ ਬੰਦੇ ਇੱਥੇ ਪੀਂਦੇ ਹੁੰਦੇ ਆ। ਰਿਪੋਰਟ ਲਿਖਾਏ ਦਾ ਕੀ ਫਾਇਦਾ? ਪੁਲਿਸ ਕਾਹਦੇ ਵਾਸਤੇ ਆਉਂਦੀ ਹੈ? ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਹੈਗੀ। ਸਭ ਖਾਣ ਦੇ ਆ, ਸਭ ਖਾਣ ਪੀਣ ਦੇ ਹੀ ਨੇ। ਅਸੀਂ ਤਾਂ ਖੁਦ ਕਹਿੰਦੇ ਆ ਸਾਡੀ ਸੁਣਵਾਈ ਹੋਵੇ, ਕੋਈ ਸੁਣਵਾਈ ਨਹੀਂ ਕਰਦਾ ਹੈਗਾ। ਅਗਲੇ ਦੇ ਘਰ ਦੇ ਜਾ ਕੇ ਬਾਹਰ ਜਾ ਕੇ ਮੂਤੋ। ਅਸੀਂ ਕਹਿੰਦੇ ਹਾਂ ਸਾਡੀ ਗਲੀ ਪੂਰੀ ਜਾਊਗੀ ਬੰਦਿਆਂ ਦੀ, ਇਹਨਾਂ ਦੇ ਘਰ ਦੇ ਬਾਹਰ ਮੂਤ ਕੇ ਆਣਗੇ, ਫਿਰ ਪਤਾ ਲੱਗੂਗਾ ਕੀ ਫਾਇਦਾ ਹੁੰਦਾ।
ਐਮਐਲਏ ਕੋਲੇ ਗਏ ਸੀ ਮੈਡਮ?
ਕੋਈ ਐਮਐਲਏ ਜੀ ਨਹੀਂ, ਸਿਰਫ ਵੋਟਾਂ ਦੇ ਟਾਈਮ ਤੇ ਆਣਗੇ ਵੋਟ ਮੰਗਣ। ਕੋਈ ਵੀ ਹੈ, ਮੈਂ ਸਭ ਦਾ ਨਾਮ ਲਵਾਂਗੀ, ਕੋਈ ਵੀ ਹੈ, ਕੋਈ ਕਾਰਵਾਈ ਨਹੀਂ ਹੁੰਦੀ। ਸਿਰਫ ਵੋਟਾਂ ਦੇ ਕਹਿਣਗੇ ਜੀ ਹਾਂਜੀ ਤੁਹਾਡੀ ਪੈਰ ਸੁਣੀ ਜਾਊਗੀ, ਸੁਣੀ ਜਾਊਗੀ। ਕੋਈ ਨਹੀਂ ਸੁਣਦਾ ਇੱਥੇ, ਕੋਈ ਨਹੀਂ ਸੁਣਦਾ ਕਿਸੇ ਦੀ।
ਠੇਕੇ ਵਾਲਾ ਮਾਲਕ ਕਹਿੰਦਾ ਰੌਲਾ ਹੀ ਨਹੀਂ ਇੱਥੇ ਕੋਈ ਵੀ।
ਕਿਉਂ ਨਹੀਂ ਰੋਲਾ? ਮੈਂ ਰਿਪੋਰਟ ਲਿਖਾਈ, ਮੈਂ ਰਿਪੋਰਟ ਦੀ ਕਾਪੀ ਵੀ ਦੇ ਸਕਦੀ ਹਾਂ। ਮੈਂ ਰਿਪੋਰਟ ਸਭ ਪਤਾ ਇਹਨਾਂ ਨੂੰ, ਰਿਪੋਰਟ ਦੀ ਕਾਪੀ ਦੇ ਸਕਦੀ ਹਾਂ, ਸਾਡੇ ਕੋਲ ਆਉਂਦੇ ਨੇ।
ਨਹੀਂ, ਇਸ ਟਾਈਮ ਮੀਡੀਆ ਨਾਲ ਗੱਲ ਕਰੋ।
ਇਹਨਾਂ ਦਾ ਬੰਦਾ ਮੇਰੇ ਹਸਬੰਡ ਦੇ ਹੱਥ ਹੀ ਪਿਆ ਹੈ, ਮੇਰੇ ਹਸਬੰਡ ਦੇ ਸੱਟ ਵੱਜੀ ਹੈ।
ਕਹਿੰਦਾ ਸੀ ਕਦੀ ਲੜਾਈ
ਕਿਉਂ ਨਹੀਂ ਹੋਈ? ਉਹਨਾਂ ਦੀ ਸਲਿੱਪ ਪਈ ਆ। ਮੈਂ ਤੁਹਾਨੂੰ ਲੈ ਚੱਲਦੀ ਹਾਂ ਥਾਣੇ, ਸਾਡੀ ਰਿਪੋਰਟ ਲਿਖਾਈ ਹੋਈ ਹੈ। ਐਵੇਂ ਕਹਿ ਹੀ ਨਹੀਂ ਸਕਦੇ। ਮੈਂ ਤਾਂ ਤੁਹਾਨੂੰ ਪੂਰੀ ਗਲੀ ਇਕੱਠੀ ਕਰਕੇ ਦਿਖਾ ਦੂੰਗੀ। ਇੱਥੇ ਬਾਥਰੂਮ ਇੱਥੇ ਹੁੰਦਾ ਇਹਨਾਂ ਦਾ, ਇੱਥੇ ਬਾਥਰੂਮ ਹੁੰਦਾ। ਅਸੀਂ ਨਿਕਲਣਾ ਸਾਡਾ ਬਹੁਤ ਮੁਸ਼ਕਿਲ ਹੋਇਆ ਪਿਆ। ਇੱਥੇ ਹੀ ਖੜ ਕੇ ਦਾਰੂ ਪੀਣਗੇ। ਬੁਰਾ ਨਾ ਮੰਨਿਓ, ਤੁਹਾਡੇ ਘਰ ਦੀ ਕੋਈ ਲੇਡੀਜ਼ ਹੋਵੇ ਇੱਥੇ ਦਾਰੂ ਪੀ ਰਹੇ ਹੁਣ, ਨਿਕਲ ਜਾਓਗੇ ਤੁਸੀਂ? ਕੋਈ ਨਹੀਂ ਨਿਕਲਣ ਦਿੰਦਾ ਹੈਗਾ। ਅਸੀਂ ਕਹਿੰਦੇ ਹਾਂ ਬਸ ਸਾਡੀ ਇਹੀ ਦਰਖਾਸਤ ਹੈ, ਠੇਕਾ ਬੰਦ ਕੀਤਾ ਜਾਵੇ।
ਹੈਪੀ ਨਾਮ ਆ ਭਾਜੀ।
ਕਿਹੜੀ ਜਗ੍ਹਾ ਖੜੇ ਆਪਾਂ?
ਧਰਮਪੁਰਾ, ਗਲੀ ਨੰਬਰ 4।
ਕੀ ਪ੍ਰੋਬਲਮ ਕੀ ਆ ਰਹੀ ਹੈ?
ਇਹ ਭਾਜੀ, ਇਹ ਤੇ ਗਲੀ ਦੇ ਬਾਹਰ ਖੜ ਕੇ ਸ਼ਰਾਬ ਪਿਆਣੀ ਕਿੰਦਾ ਠੋਟੀ ਹੈਗੀ ਹੈ? ਹੈਗੀ ਕੋਈ ਠੋਟੀ ਕਿਸੇ ਕੋਲ?
ਉਹ ਹੀਰੇ ਭਾਜੀ।
ਫੇਰ ਆ ਗਿਆ।
ਨੂੰ ਵੀ ਨਾਲ ਜਾ ਕੇ ਲੈ ਕੇ ਆਓ।
ਰੋਕ ਟੋਕ ਬਿਲਕੁਲ ਵੀ ਨਹੀਂ ਹੈਗੀ ਭਾਜੀ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਪੂਜਾ।
ਜੀ ਮੈਡਮ, ਕੀ ਕਹਿਣਾ ਚਾਹ ਰਹੇ ਹੋ ਤੁਸੀਂ?
ਮੈਂ ਤਾਂ ਬਿਲਕੁਲ ਖਿਲਾਫ ਹਾਂ ਜੀ, ਠੇਕਾ ਗਲੀ ਦੇ ਬਾਹਰ ਹੈ ਜੀ, ਬੰਦ ਹੋਣਾ ਚਾਹੀਦਾ ਹੈ। ਦੇਖੋ, ਲੇਡੀਜ਼ ਦਾ ਨਿਕਲਣਾ ਵੀ ਬਹੁਤ ਮੁਸ਼ਕਿਲ ਹੁੰਦਾ ਹੈ। ਇੱਥੇ ਨੁੱਕਰ ਤੇ ਖੜ ਕੇ ਹੀ ਇਹ ਡਰਿੰਕ ਕਰਦੇ ਨੇ, ਬਾਥਰੂਮ ਇੱਥੇ ਕਰਦੇ ਨੇ। ਬਹੁਤ ਵਾਰ ਸਾਡੀ ਖੁਦ ਦੀ ਲੜਾਈ ਹੋਈ ਹੈ, ਮੇਰੇ ਹਸਬੰਡ ਨਾਲ ਲੜਾਈ ਹੋਈ ਸੀ, ਰਿਪੋਰਟ ਲਿਖਾਈ ਹੈ, ਕੋਈ ਕਾਰਵਾਈ ਨਹੀਂ ਹੋਈ।
ਕਿੰਨੀ ਕੁ ਵਾਰੀ ਰਿਪੋਰਟ ਦੇ ਚੁੱਕੇ ਆ?
ਐਕਚੁਅਲੀ ਸਾਡੀ ਫਸਟ ਟਾਈਮ ਹੋਈ ਹੈ, ਕਾਫੀ ਜਣਿਆਂ ਦੀ ਹੋਈ ਹੈ ਸਾਡੇ ਮਹੱਲੇ 'ਚ, ਤਿੰਨ ਚਾਰ ਜਣੇ ਆ।
ਲੇਕਿਨ ਸੁਣਵਾਈ ਨਹੀਂ ਹੋ ਰਹੀ?
ਬਿਲਕੁਲ ਵੀ ਨਹੀਂ ਹੋ ਰਹੀ।
ਕੀ ਕਹਿ ਰਹੇ ਹੋ, ਪੁਲਿਸ ਵਾਲੇ ਕੀ ਕਹਿ ਰਹੇ?
ਪੁਲਿਸ ਵਾਲੇ ਬਸ ਕਿਆ ਕਰਦੇ ਨੇ, ਰਿਪੋਰਟ ਲਿਖ ਲਈ ਜੀ, ਕੋਈ ਨਹੀਂ ਬੁਲਾਵਾਂਗੇ, ਕੋਈ ਨਹੀਂ ਬੁਲਾਉਂਦਾ।
ਥਾਣਾ ਕਿਹੜਾ ਲੱਗਦਾ?
ਸਾਨੂੰ ਆਹੀ ਲੱਗਦਾ ਸ਼ਿੰਗਾਰ ਸਿੰਘ।
ਹਾਂਜੀ।
ਠੀਕ ਹੈ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਪੂਨਮ।
ਜੀ।
ਠੀਕ ਹੈ।
ਕਿਹੜੀ ਜਗ੍ਹਾ ਇਹ?
ਧਰਮਪੁਰਾ 4 ਨੰਬਰ ਗਲੀ। ਸ਼ਰਾਬ ਪੀਂਦੇ ਆ ਇੱਥੇ ਗਲੀਆਂ 'ਚ, ਪਲੱਸ ਬਾਥਰੂਮ ਕਰਦੇ ਆ, ਕਿਸੇ ਤੋਂ ਡਰਦੇ ਨਹੀਂ ਇਹ।
ਜੀ।
ਰੋਜ਼ ਕਈ ਵਾਰੀ ਲੜਾਈਆਂ ਹੋ ਚੁੱਕੀਆਂ, ਕੋਈ ਇੱਥੇ ਕਾਨੂੰਨੀ ਕਾਰਵਾਈ ਨਹੀਂ ਆਉਂਦੀ। ਆਉਂਦੇ ਨੇ, ਪੈਸੇ ਲੈ ਕੇ ਖਾ ਕੇ ਚਲੇ ਜਾਂਦੇ।
ਇਹ ਕੀ ਮਿਲਿਆ ਕੀ ਹੈ ਜੀ ਅੱਜ ਇੱਥੋਂ?
ਸ਼ਰਾਬ ਮਿਲਦੀ ਹੈ, ਹੋਰ ਕੀ ਮਿਲਣਾ? ਆਓ ਚਲੋ, ਹਲੋ ਸੁਣੋ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਸੀਮਾ ਰਾਣੀ ਹੈ ਮੇਰਾ।
ਕੀ ਹੋਇਆ ਕੀ ਅੱਜ?
ਇੱਥੇ ਰੋਜ਼ ਸ਼ਰਾਬਾਂ ਪੀਂਦੇ ਆ ਤੇ ਇੱਥੇ ਖੜ ਕੇ ਬਾਥਰੂਮ ਵਗੈਰਾ ਸਾਰਾ ਕਰਦੇ ਰਹਿੰਦੇ ਆ, ਖੜ ਕੇ ਇੱਥੇ ਹੀ ਪੀਂਦੇ ਆ ਸ਼ਰਾਬਾਂ।
ਤੇ ਤੁਸੀਂ ਵਿਰੋਧ ਨਹੀਂ ਕੀਤਾ ਕਦੀ ਗਲੀ ਨੇ?
ਬੜੀ ਹੋਈ, ਦੋ ਤਿੰਨ ਵਾਰੀ ਲੜਾਈਆਂ ਵੀ ਹੋਈਆਂ ਨੇ। ਲੰਘਦੇ ਨੇ ਬੱਚੇ ਵੀ ਲੰਘਦੇ ਆ, ਦੇਖੋ ਕੁੜੀਆਂ ਵੀ ਲੰਘਦੀਆਂ ਕੁਆਰੀਆਂ, ਤੇ ਇਹਨਾਂ ਨੂੰ ਚਾਹੀਦਾ ਨਾ ਇੱਥੇ ਨਾ, ਕਿੰਨੀ ਵਾਰੀ ਲੜਾਈ ਵੀ ਹੋ ਚੁੱਕੀ ਹੈ।
ਬਾਥਰੂਮ ਕਰਦੇ ਕਿੰਨੀ ਵਾਰ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਅਸੀਂ 10 20 ਵਾਰ ਰੋਕ ਚੁੱਕੇ ਹਾਂ ਭਾਜੀ।
ਇੱਕ ਠੇਕੇ ਦੇ ਨਾਲ ਦੋ ਹਾਤੇ ਆ। ਇੱਕ ਮਿੰਟ ਸਰ, ਇੱਕ ਠੇਕੇ ਨਾਲ ਦੋ ਹਾਤੇ ਆ, ਫਿਰ ਕੀ ਬਾਵੀ ਇੱਥੇ ਪਲਾਉਣ ਦਾ ਕੀ ਮਤਲਬ ਆ, ਮੈਨੂੰ ਇਹ ਦੱਸੋ।
ਸਰ, ਹਾਤਾ ਤਾਂ ਹੈ ਹੀ ਨਹੀਂ, ਇਹਦੇ ਹੋਟਲ ਬਣੇ ਹੋਏ ਆ।
ਹੋਟਲ ਹਾਤੇ ਜੀ, ਹਾਤੇ ਆ, ਉਹ ਹਾਤੇ ਆ ਸਰ।
ਸਰ, ਹੈ ਹੀ ਨਹੀਂ।
ਫਿਰ ਕਿਉਂ ਪਲਾਉਂਦੇ?
ਸਰ, ਇਹ ਤਾਂ ਇਲੀਗਲ ਪਿਆ ਰਿਹਾ।
ਹਾਂ, ਫਿਰ ਦੇਖਣਾ ਚਾਹੀਦਾ ਨਾ, ਫਿਰ ਉਹੀ ਗੱਲ ਆ।
ਬਾਹਰ ਗਵਰਨਮੈਂਟ ਤੋਂ ਮਨਸ਼ੂਰ ਦਾ ਹਾਤਾ ਲਿਖਿਆ ਹੁੰਦਾ।
ਦੇਖੋ, ਨਹੀਂ, ਇੱਥੇ ਖੜ ਕੇ ਪੀਂਦੇ, ਸਾਡੇ ਕੋਲ ਪ੍ਰੂਫ ਨੇ ਪੀਂਦੇ ਦੇ। ਅਸੀਂ ਵੀਡੀਓ ਬਣਾਈਆਂ ਹੋਈਆਂ, ਫੋਟੋ ਖਿੱਚੀਆਂ ਹੋਈਆਂ, ਦੇਣਾ WhatsApp ਤੇ, ਮੈਡਮ ਨੂੰ ਪੁੱਛੋ WhatsApp ਤੇ।
ਨੂੰ ਦੋ ਸਰ ਕਹਿ ਰਹੇ
ਨੰਬਰ ਲਿਖ ਕੇ ਮੈਨੂੰ ਭੇਜੋ।
ਠੀਕ ਹੈ ਜੀ ਸਰ, ਉਹ ਕਰ ਬੰਦ ਕਰ।
ਕੋਈ ਧਿਆਨ, ਸਣੀ ਨਾਮ ਹੈ ਜੀ ਮੇਰਾ, ਅਸੀਂ ਮਹੱਲੇ ਵਾਸੀ ਹਾਂ ਠੀਕ ਹੈ ਜੀ ਕਿ ਨਹੀਂ ਹੋ?
ਜੀ। ਦਿੱਕਤ ਆਉਂਦੀ ਹੈ ਦਾਰੂ?
ਦਿੱਕਤ ਬਹੁਤ ਹੈ ਜੀ, ਇੱਥੇ ਕੋਈ ਰੋਕ ਟੋਕ ਨਹੀਂ। ਇਹਨਾਂ ਨੇ ਦਾਰੂ ਵੇਚਣੀ, ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ। ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਆ, ਸਾਰਾ ਗੰਦ ਆ ਦੇਖੋ ਗਲਾਸ ਪਏ ਹੋਏ। ਠੀਕ ਹੈ ਜੀ ਕਿ ਨਹੀਂ? ਉਹ ਜਿਹੜੇ ਬੰਦੇ ਨੇ ਆਣਾ ਇੱਥੇ ਦਾਰੂ ਪੀ ਕੇ ਜਾਣੀ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਭਾਈ ਇਹ ਮਹੱਲੇਦਾਰੀ ਹੈ, ਇੱਥੇ ਨਾ ਦਾਰੂ ਚਲਾਇਆ ਕਰੋ, ਪਰ ਕੋਈ ਇਹਨਾਂ ਦੇ ਮਤਲਬ ਨਹੀਂ ਹੁੰਦਾ।
ਕਈ ਵਾਰੀ ਕੰਪਲੇਂਟ ਕੀਤੀ?
ਬਹੁਤ ਵਾਰੀ ਕਰ ਚੁੱਕੇ ਆ ਭਾਜੀ, ਬਹੁਤ ਵਾਰ। ਮਹੱਲੇਦਾਰੀ ਹੈ, ਪਤਾ ਕੀ ਹੈ, ਇਹ ਮਹੱਲੇਦਾਰੀ ਨੂੰ ਕੋਈ ਸਮਝਦੇ ਵੀ ਨਹੀਂਗੇ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ। ਵਿਧਾਇਕਾਂ ਦਾ ਭਾਈ ਉਹਨਾਂ ਨੂੰ ਹੈ ਹੀ ਨਹੀਂ ਕੁਝ, ਉਹ ਤਾਂ ਆਪਣੇ ਬਿਜ਼ੀ ਨੇ। ਉਹ ਤਾਂ ਜਦੋਂ ਵੋਟਾਂ ਵੋਟਾਂ ਹੁੰਦੀਆਂ ਉਦੋਂ ਆਉਂਦੇ, ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ? ਬੰਦੇ ਮਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾ ਹੈਗਾ ਇਹਨਾਂ ਨੂੰ। ਹੁਣ ਆ ਕੇ ਦੇਖਣ ਇੱਕ ਵਾਰੀ ਕੀ ਮਹੱਲੇ ਚੱਲਦਾ, ਜੋ ਸ਼ਾਮੀ ਆ ਕੇ ਦੇਖਿਆ ਇੱਥੇ ਮਹਿਫਲ ਸੱਜੀ ਹੁੰਦੀ ਹੈ ਪੂਰੀ ਇੱਥੇ।
ਇਹ ਕੋਈ ਨਹੀਂ ਰੋਕਦੇ ਹੈਗੇ?
ਕੋਈ ਰੋਕ ਟੋਕ ਨਹੀਂ। ਇਹਨਾਂ ਨੂੰ ਅੰਦਰ ਬਹਿ ਕੇ ਦੇਖਣਾ ਹੁੰਦਾ, ਪਊਆ ਦੇਣਾ ਹੁੰਦਾ, ਦਾਰੂ ਦੇਣੀ ਹੁੰਦੀ, ਉਹ ਦੇ ਦਿੰਦੇ ਬਸ। ਮਹੱਲੇਦਾਰੀ ਹੈ। ਹੁਣ ਇਹ ਹੁਣ ਬੈਠੀਆਂ ਨੇ, ਦੇਖੋ ਸ਼ਾਮੀ ਵਿਚਾਰੀਆਂ 7 ਵਜੇ ਅੰਦਰ ਵੜ ਜਾਂਦੀਆਂ ਨੇ। ਹੁਣ ਮਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ, ਦੱਸੋ ਪਹਿਲਾਂ ਮੈਨੂੰ।
ਚੱਲ ਗਲੀ 'ਚ ਬਾਥਰੂਮ, ਇੱਥੋਂ ਪੀਤਾ, ਚੱਲ ਗਲੀ 'ਚ ਬਾਥਰੂਮ।
ਜੋ ਗੰਦ
ਠੇਕੇ ਹੀ ਬਣਾ ਲਿਆ, ਗਲੀ ਦਾ ਰੂਲ ਹੀ ਬਣਾ ਲਿਆ ਇਹਨਾਂ ਨੇ।
ਦੂਜੇ ਤੀਜੇ ਦਿਨ ਇੱਥੇ ਲੜਾਈਆਂ ਚੱਲਦੀਆਂ ਹੁੰਦੀਆਂ ਨੇ, ਫਾਇਦਾ ਕੀ ਉਸ ਚੀਜ਼ ਦਾ?
ਤੇ ਮਹੱਲੇ ਵਾਲੇ ਕੋਈ ਇਤਰਾਜ਼ ਨਹੀਂ?
ਮਹੱਲੇ ਵਾਲੇ ਹਜ਼ਾਰ ਵਾਰ ਲੜਨ ਨੂੰ ਪੈਂਦੇ ਆ।
ਕਰਦੇ ਤਾਂ ਹੀ ਕਹਿੰਦੇ ਪਿਆ ਤੁਹਾਨੂੰ।
ਐਕਸਾਈਜ਼ ਵਾਲੇ ਦੇਖੋ, ਦੱਸਣਾ।
ਅੰਦਰ ਲਓ, ਅੰਦਰ ਲਓ।
ਅੰਦਰ ਲਿਆਉਂਗੇ।
ਇਹ ਠੇਕਾ ਤੁਹਾਡਾ?
ਹਾਂਜੀ, ਠੇਕਾ।
ਤੇ ਭਾਜੀ, ਇਹ ਗਲੀ ਵਾਲੇ ਵਿਰੋਧ ਕਰ ਰਹੇ, ਕਹਿੰਦੇ ਅਕਸਰ ਇੱਥੇ ਮਾਰਕੀਟ ਹੁੰਦੀ ਹੈ ਠੇਕੇ ਨੂੰ ਲੈ ਕੇ, ਲੋਕ ਦਾਰੂ ਬਾਹਰ ਖੜ ਕੇ ਪੀਂਦੇ ਨੇ, ਉਸ ਚੀਜ਼ ਨੂੰ ਲੈ ਕੇ ਤੁਸੀਂ ਕੀ ਕਹੋਗੇ? ਉਹ ਤਾਂ ਐਕਸਾਈਜ਼ ਦੀ ਰੇਟ ਵੱਖਰੀ ਹੈ ਸਰ, ਜਿਹੜਾ ਲੋਕ ਗਲੀ ਵਾਲੇ ਵਿਰੋਧ ਕਰ ਰਹੇ ਆ।
ਗਲੀਆ ਕੋਈ ਵਿਰੋਧ ਨਹੀਂ ਕਰ ਰਿਹਾ।
ਸਰ, ਤੁਹਾਡੇ ਸਾਹਮਣੇ ਵਿਰੋਧ ਕਰ
ਕਰ ਰਹੇ ਸਾਰੇ, ਇਦਾਂ ਹੀ ਮਾਰਦੇ, ਕੋਈ ਵਿਰੋਧ ਨਹੀਂ ਕਰ ਰਿਹਾ।
ਝੂਠ ਬੋਲ ਰਹੇ?
ਪਤਾ ਨਹੀਂ, ਉਹਨਾਂ ਪੁੱਛ ਲਓ, ਕੋਈ ਲੜਾਈ ਲੜਾਈ ਕੋਈ ਕੇਸ ਹੋਇਆ ਦੱਸ ਦਿਓ ਚੌਂਕੀ 'ਚ।
ਨਹੀਂ ਸਰ, ਉਹ ਕਹਿੰਦੇ ਵੀ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ।
ਅੱਗੋਂ ਦੱਸੋ ਕਦੋਂ ਕਿਤੇ ਕੰਪਲੇਂਟ, ਸਾਨੂੰ ਪਤਾ ਨਹੀਂ।
ਚੌਂਕੀ 'ਚ ਕਹਿੰਦੇ ਇਹਨਾਂ ਦੀ ਸੈਟਿੰਗ ਹੈ ਕੋਈ। ਉਹ ਕਹਿੰਦੇ ਇੱਥੇ ਖੜ ਕੇ ਦਾਰੂ ਪੀਤੀ ਜਾਂਦੀ ਹੈ, ਗਲਾਸ
ਜਾਂਦੀ ਬਾਹਰ ਗਲਾਸ।
ਸਾਰੇ ਅੰਦਰ ਹੱਥ ਹੱਥ ਕਿੱਦਾਂ ਪੀਂਦੇ ਦਾਰੂ? ਆਹ ਦੇਖੋ,
ਸਰ, ਲੋਕ ਕਹਿ ਰਹੇ, ਅਸੀਂ ਤਾਂ ਨਹੀਂ ਕਹਿ ਰਹੇ, ਮਹੱਲੇ ਵਾਲੇ ਹੀ ਕਹਿ ਰਹੇ।
ਮਹੱਲੇ ਵਾਲੇ ਤਾਂ ਸ਼ਿਕਾਇਤ ਲਾ ਰਹੇ, ਮਹੱਲੇ ਵਾਲੇ ਲਾ ਰਹੇ ਸ਼ਿਕਾਇਤ, ਉਹੀ
ਸਰ, ਇਹ ਦੱਸੋ, ਠੇਕੇ ਦੀ ਜਿਹੜੀ ਪਾਲਿਸੀ ਹੈ, ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਖਾਲੀ ਗਲਾਸ ਵੇਚ ਸਕਦੇ ਹਾਂ? ਜਿਹੜੀ ਠੇਕੇ ਦੀ ਪਾਲਿਸੀ ਆ, ਉਹਦੇ ਅੰਦਰ ਆਪਾਂ ਪਾਣੀ ਦੀਆਂ ਬੋਤਲਾਂ ਤੇ ਗਲਾਸ ਤੁਹਾਡੇ ਵੱਲੋਂ ਪਾਣੀ ਦੀ ਬੋਤਲਾਂ ਤੇ ਗਲਾਸ ਵੇਚੇ ਜਾ ਰਹੇ ਨੇ।
ਉਹ ਤਾਂ ਐਕਸਾਈਜ਼ ਦਾ ਪਤਾ, ਐਕਸਾਈਜ਼ ਐਕਸਾਈਜ਼ ਦਾ ਪਤਾ।
ਹਾਂਜੀ।
ਇਹ ਠੇਕਾ ਹੈ ਕੀ ਹੈ, ਕਿਹੜੀ ਕੰਪਨੀ ਦਾ?
ਸਰ, ਕਿਹੜੀ ਕੰਪਨੀ ਦਾ ਠੇਕਾ?
ਦੱਸ ਦਿਓ, ਐਕਸਾਈਜ਼ ਦਾ ਦੱਸ ਦਿਓ।
ਸਰ, ਤੁਸੀਂ ਐਕਸਾਈਜ਼ ਦਾ ਥੋੜਾ
ਐਕਸਾਈਜ਼ ਦੱਸਣਾ ਸਭ ਕੁਛ।
ਠੇਕੇ ਦੀ ਗੱਲ
ਸਭ ਕੁਝ ਨਾ ਦੱਸਣਾ, ਉਧਰ ਗੱਲ ਉਹਨਾਂ ਨਾਲ ਗੱਲ ਕਰੋ, it's okay ਯਾਰ।
ਸ਼੍ਰੀਮਾਨ ਜੀ, ਠੇਕਾ ਤੁਸੀਂ ਲਿੱਤਾ, ਸਰ, ਠੇਕਾ ਤਾਂ ਤੁਹਾਡਾ ਨਾ।
ਕਹਿ ਤਾਂ ਇੱਕ ਮਿੰਟ ਦੱਸਣਾ ਸਭ ਕੁਛ।
ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਉਜਾਗਰ ਸਿੰਘ।
ਕਿਹੜੇ ਮਹੱਲੇ ਖੜੇ ਹੋ?
ਭਾਜੀ?
ਹਾਂਜੀ।
ਇਹ ਏਰੀਆ ਕਿਹੜਾ ਵਾ ਪਾਪਾ ਜੀ?
ਇਹ ਏਰੀਆ ਹੈਗਾ ਜੀ ਧਰਮਪੁਰਾ, ਗਲੀ ਨੰਬਰ 4।
ਜੀ।
ਕੀ ਮਾਮਲਾ ਹੋਇਆ ਅੱਜ?
ਕੀ ਹੈ ਇੱਥੇ?
ਇਹ ਸਿਰਫ ਮਾਮਲਾ ਕੋਈ ਠੇਕੇ ਵਾਲੇ ਨਾਲ ਨਹੀਂ, ਠੇਕੇ ਦੇ ਵਿੱਚੋਂ ਸ਼ਰਾਬ ਜਿਹੜੇ ਬੰਦੇ ਲੈਂਦੇ ਆ ਨਾ, ਉਹ ਸ਼ਰਾਬ ਇੱਥੇ ਬਾਹਰ ਖੜ ਕੇ ਪੀਂਦੇ ਨੇ। ਉਹ ਤੁਹਾਡੇ ਸਾਹਮਣੇ ਡਸਟਬਿਨ ਪਿਆ, ਡਸਟਬਿਨ ਦੇ ਵਿੱਚ ਖਾਲੀ ਬੋਤਲਾਂ ਹਾਲੇ ਵੀ ਪਈਆਂ, ਕੋਈ ਇਹਦੇ ਝੂਠ ਨਹੀਂ ਹੈਗਾ।
ਤੇ ਨਾਲ ਹਾਤਾ ਬਣੇ, ਹੱਥ ਦੇ ਅੰਦਰ ਬਹਿ ਕੇ ਨਹੀਂ ਪੀਂਦੇ?
ਉਹ ਹੁਣ ਮਤਲਬ ਜਿਹੜਾ ਹੈਗਾ ਠੇਕੇ ਵਾਲੇ ਨੇ ਰੋਕਣਾ ਜਾਂ ਅਸੀਂ ਆਮ ਪਬਲਿਕ ਕਿੱਥੋਂ ਰੋਕਾਂਗੇ? ਉਹ ਘਰ ਹੈ ਸਾਹਮਣੇ, ਉਹ ਜਨਾਨੀਆਂ ਬਾਹਰ ਬੈਠੀਆਂ ਕੀ ਕਰਨਗੀਆਂ? ਆਖਰ ਤੇ ਜਦੋਂ ਇੱਥੇ ਪੀਂਦੇ ਹੁੰਦੇ ਨੇ, ਉਹ ਚੁੱਪ ਕਰਕੇ ਅੰਦਰ ਚਲੀਆਂ ਜਾਂਦੀਆਂ।
ਲੜਾਈਆਂ ਝਗੜੇ ਵੀ ਹੁੰਦੇ ਆ?
ਠੇਕਾ ਤਾਂ ਕਾਫੀ ਪੁਰਾਣਾ ਹੈ।
ਇਹ ਠੇਕਾ ਪੁਰਾਣਾ ਜੀ, ਪਹਿਲੇ ਵੀ ਇਸੇ ਤਰ੍ਹਾਂ ਇੱਕ ਵਾਰੀ ਕਿਹਾ ਸੀ ਤੇ ਬੰਦ ਹੋ ਗਿਆ ਸੀ। ਇਹ ਹੁਣ ਦੁਬਾਰਾ ਆਮ ਆਦਮੀ ਪਾਰਟੀ ਆਈ ਹੈ ਤੇ ਇਹਨਾਂ ਨੇ ਤੇ ਸ਼ਰਮ ਹੀ ਪੂਰੀ ਲਾਈ ਹੋਈ ਹੈ।
ਇਹਦੇ ਬਾਰੇ ਸ਼ਿਕਾਇਤ ਨਹੀਂ ਕੀਤੀ ਗਈ?
ਇਹਦੇ ਬਾਰੇ ਸ਼ਿਕਾਇਤ ਜਿਹੜੀ ਹੈਗੀ, ਉਹ ਮੁੰਡਾ ਜਿਹੜਾ ਪਹਿਲੇ ਤੁਹਾਡੇ ਨਾਲ ਹੈਗਾ ਸੀ, ਉਹਨੇ ਇੱਕ ਨਹੀਂ ਦੋ ਵਾਰੀ ਸ਼ਿਕਾਇਤ ਕਰ ਚੁੱਕਾ।
ਤੇ ਕੋਈ ਕਾਰਵਾਈ ਨਹੀਂ ਹੁੰਦੀ?
ਉਹ ਕਹਿੰਦੇ ਉਹ ਆਉਂਦੇ ਨੇ ਤੇ ਉਦੋਂ ਨਹੀਂ ਪੀਂਦੇ, ਜਦੋਂ ਉਹ ਆਉਂਦੇ ਨੇ, ਜਦ ਇਹ ਸ਼ਰੇਆਮ ਬਾਹਰ ਡੱਬਾ ਨੇ ਡਸਟਬਿਨ ਰੱਖੀ ਆ, ਇਹਦਾ ਮਤਲਬ ਕਿ ਇਹਨਾਂ ਨੇ ਆਪ ਪੀਣ ਦੀ ਇਜਾਜ਼ਤ ਦਿੱਤੀ ਹੋਈ ਹੈ, ਕਿਉਂਕਿ ਡਸਟ ਤੇ ਕੀ ਚਲਾਈ ਜਾਣ, ਅਸੀਂ ਕਿਹੜਾ ਇਹਨਾਂ ਡਾਂਗ ਮਾਰ ਕੇ ਭਜਾ ਸਕਦੇ ਹਾਂ?
ਇੱਦਾਂ ਹੀ ਚੱਲੂਗਾ ਠੇਕਾ ਇੱਦਾਂ ਹੀ?
ਕਿ ਗੌਰਮੈਂਟ ਇਹਨਾਂ ਨਾਲ ਹੈ, ਇਹਨਾਂ ਨੂੰ ਗੌਰਮੈਂਟ ਨੇ ਲਾਇਸੈਂਸ ਦਿੱਤਾ।
ਲੜਾਈਆਂ ਝਗੜੇ ਵੀ ਹੁੰਦੇ ਆ ਰਾਤ ਨੂੰ?
ਬਿਲਕੁਲ ਹੁੰਦੇ ਨੇ। ਜਦੋਂ ਇੱਥੇ ਬੰਦਾ ਬੈਠ ਕੇ ਪੀਏਗਾ, ਦੂਜਾ ਬੰਦਾ ਪੀਏਗਾ, ਉੱਤੇ ਤੁਪਕਾ ਸ਼ਰਾਬ ਦਾ ਪੈ ਜਾਏਗਾ, ਉਹ ਲੜੇਗਾ ਹੀ, ਹੋਰ ਕੀ ਹੋਏਗਾ? ਬੋਲੋ ਵਾਹਿਗੁਰੂ। ਆਓ ਚਾਹ ਪਿਲਾਈਏ ਤੁਹਾਨੂੰ ਸਾਰਿਆਂ ਨੂੰ।
ਕਹਿ ਰਹੇ ਨਹੀਂ, ਤੁਸੀਂ ਕਹਿ ਰਹੇ।
ਨਹੀਂ, ਤੁਹਾਡਾ ਠੇਕਾ ਤੁਹਾਡਾ ਭਾਜੀ? ਨਹੀਂ ਭਾਜੀ, ਠੇਕਾ ਕਹਿ ਰਹੇ ਸੀ ਨਾ ਹੁਣੇ, ਮਤਲਬ ਠੇਕਾ ਤੁਹਾਡਾ, ਤੁਸੀਂ ਇੱਥੇ ਖੜੇ ਹੋ ਮੌਕੇ ਤੇ, ਠੇਕਾ ਤੁਹਾਡਾ ਹਿੱਸਾ ਠੇਕੇ ਤੇ, ਮਤਲਬ ਜਾਂ ਇੱਥੇ ਖੜੇ ਹੋ ਤੁਸੀਂ, ਇੱਥੇ ਰਹਿੰਦੇ ਹੋ?
ਕੋਈ ਲੜਾਈ ਨਹੀਂ ਹੁੰਦੀ ਹੈਗੀ, ਇਹ ਝੂਠੇ ਬੋਲਦੇ ਆ।
ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ, ਸਾਡੀ ਮਹੱਲੇ ਨਾਲ ਕੋਈ, ਸਾਡਾ ਕੋਈ ਲੜਾਈ ਨਹੀਂ ਕਿਸੇ ਨਾਲ।
ਕੀ ਨਾਮ ਕੀ ਭਾਜੀ ਆਪਣਾ?
ਮੇਰਾ ਨਾਮ ਨਰੇਸ਼ ਆ, ਸਾਡੀ ਕੋਈ ਕਿਸੇ ਨਾਲ ਲੜਾਈ
ਤੁਸੀਂ ਮਤਲਬ ਇੱਥੇ ਠੇਕੇ ਦੇ ਐਜ਼ ਏ ਕੋਈ ਕੰਮ ਕਰਦੇ ਹੋ ਜਾਂ?
ਹਾਂ, ਮੈਂ ਕੰਮ ਕਰਦਾ ਠੇਕੇ।
ਨੌਕਰੀ ਕਰਦੇ ਠੇਕੇ ਤੇ। ਤੇ ਸਰ, ਇਹ ਜਿਹੜਾ ਗਲੀ ਵਿਰੋਧ ਕਰਦੀ ਵੀ ਹੈ, ਕਾਰਨ ਕੀ ਹੈ?
ਗਲੀ 20 ਸਾਲ ਦਾ ਠੇਕਾ ਇੱਥੇ ਹੀ ਹੈ ਜੀ।
ਤੇ ਤੁਹਾਡੇ ਕੋਲ ਹੁਣ ਆਇਆ ਨਵਾਂ?
ਨਹੀਂ, ਸਾਡਾ ਪਿਛਲਾ ਉਦਾਂ ਹੀ ਚੱਲੇ ਆ ਰਹੇ ਜਿੱਦਾਂ ਆ ਰਹੇ ਆ, ਨਵਾਂ ਆਇਆ।
ਪਿੱਛੇ ਵਾਲੇ ਨੇ ਗਲਤ ਕੀਤਾ, ਤੁਸੀਂ ਵੀ ਗਲਤ ਕਰੋਗੇ?
ਅਸੀਂ ਕਿੱਦਾਂ ਗਲਤ ਕਰਾਂਗੇ?
ਨਹੀਂ, ਹੁਣ ਜਿਹੜੀ ਐਕਸਾਈਜ਼ ਜਿਹੜੀ ਰੇਟ ਪਈ ਹੈ ਜਿਹੜੀ, ਉਹਦੇ ਬਾਰੇ ਕੀ?
ਕੋਈ ਰੇਟ ਨਹੀਂ, ਸਾਡਾ ਮਾਲ ਇੱਕ ਨੰਬਰ ਦਾ, ਸਾਡਾ ਕੋਈ ਰੇਟ ਨਹੀਂ। ਸਾਡੇ ਕੋਲ ਸਾਡੇ ਪ੍ਰੂਫ ਆ, ਸਾਡੇ ਕੋਲ ਇੱਕ ਮਿੰਟ ਮੇਰੀ ਗੱਲ ਸੁਣੋ, ਸਾਡੇ ਕੋਲ ਪਰਮਿਟ ਆ, ਸਾਡੇ ਕੋਲ ਪਾਸ ਆ, ਸਭ ਕੁਝ ਸਾਡੇ ਕੋਲ ਆ।
ਤੁਸੀਂ ਕਹਿ ਰਹੇ ਇਕੱਲੀ ਲੇਡੀਜ਼ ਹੈ, ਕੋਈ ਲੜਾਈ ਨਹੀਂ।
ਸਾਡੀ ਕੋਈ ਲੜਾਈ ਨਹੀਂ ਯਾਰ।
ਭਾਜੀ ਇੱਕ ਮਿੰਟ ਸਰ, ਤੁਹਾਡੇ ਕੋਲ ਕਾਹਤੋਂ ਠੇਕਾ ਹੈਗਾ ਇਹ?
ਹੈਂ?
ਕਾਹਤੋਂ ਠੇਕਾ?
ਆਪਣੇ ਕੋਲ ਤਾਂ ਹੁਣੇ ਠੇਕਾ ਆਇਆ ਜੀ।
ਨਹੀਂ, ਮਤਲਬ ਤੁਸੀਂ ਇਹ ਠੇਕੇ ਤੇ ਕਾਹਤੋਂ ਕੰਮ ਕਰ ਰਹੇ ਹੋ? ਤੁਸੀਂ ਕਹਿ ਰਹੇ ਹੋ 20 ਸਾਲ ਤੋਂ ਮਤਲਬ ਸਾਡੇ ਕੋਲ ਠੇਕਾ ਹੈਗਾ।
ਇਹ ਠੇਕੇ ਨੂੰ ਹੀ ਇੰਨੇ ਸਾਲ ਹੋ ਗਏ ਆ।
ਤੁਹਾਨੂੰ
ਕੋਈ ਕਦੀ ਕੋਈ ਫਰਮ ਆਉਂਦੀ, ਕਦੀ ਕੋਈ ਫਰਮ ਆਉਂਦੀ ਆ।
ਕਾਹਤੋਂ ਕਰ ਰਹੇ ਹੋ?
ਯਾਰ, ਅਸੀਂ ਇੱਧਰ ਉਧਰੋਂ ਸੀ, ਅਸੀਂ ਬਦਲ ਕੇ ਇੱਧਰ ਆਏ ਹਾਂ, ਸਾਡੇ ਉੱਧਰ ਠੇਕੇ ਆ।
ਜਿਹੜੀ ਠੇਕੇ ਦੀ ਪਾਲਿਸੀ ਹੁੰਦੀ ਹੈ ਕਿ ਉਹਦੇ ਅੰਦਰ ਅਸੀਂ ਪਾਣੀ ਦੀਆਂ ਬੋਤਲਾਂ, ਗਲਾਸ, ਨਮਕੀਨ ਇਹ ਵੇਚ ਸਕਦੇ ਹਾਂ ਠੇਕੇ ਦੇ ਅੰਦਰ? ਐਕਸਾਈਜ਼ ਦੀ ਜਿਹੜੀ ਪਾਲਿਸੀ ਉਹਦੇ ਅੰਦਰ ਅਸੀਂ ਵੇਚ ਸਕਦੇ ਹਾਂ।
ਇੰਸਪੈਕਟਰ ਸਾਹਿਬ ਦੱਸਣਗੇ ਉੱਧਰ।
ਤੁਸੀਂ ਮਤਲਬ ਕੰਮ ਕਰ ਰਹੇ ਹੋ?
ਮੈਂ ਥੋੜ੍ਹਾ ਦੱਸ ਸਕਦਾ।
ਤੁਸੀਂ ਕੰਮ ਕਰ ਰਹੇ ਹੋ, ਠੇਕਾ ਤੁਹਾਡਾ, ਤੁਸੀਂ ਨੌਕਰੀ ਕਰ ਰਹੇ ਹੋ।
ਨਾ।
ਕੰਮ ਹੁਣ ਤੁਸੀਂ ਕਿਹਾ ਕੰਮ ਮੈਂ ਕਰਦਾ ਪਿਆ।
ਤੁਸੀਂ ਕਰ ਰਹੇ ਹੋ ਸਰ, ਹੁਣ ਭੱਜਦੇ ਕਿਉਂ ਆ ਸਰ? ਸਰ ਭੱਜ ਕਿਉਂ ਰਹੇ ਹੋ?
ਭੱਜ ਕਿਉਂ ਰਹੇ ਹੋ ਫਿਰ?
ਭੱਜਦੇ ਕਿਉਂ ਰਹੇ ਹੋ ਸਰ? ਜਵਾਬ ਦੇ ਕੇ ਦਿਓ ਸਰ। ਸਰ ਭੱਜਦੇ ਕਿਉਂ ਆ?
ਹਾਂਜੀ ਸਰ।
ਹਾਂਜੀ ਦੱਸੋ ਸਰ, ਤੁਸੀਂ ਰੇਡ ਕੀਤੀ ਸਰ, ਅੱਜ ਜਿਹੜੀ ਰੇਡ ਕੀਤੀ ਗਈ ਉਹਦੇ ਬਾਰੇ ਕੀ?
ਮੈਂ ਐਕਸਾਈਜ਼ ਇੰਸਪੈਕਟਰ ਵਿਜੇ ਕੁਮਾਰ ਜੀ।
ਜੀ।
ਅੱਜ ਰੇਡ ਕੀਤੀ ਹੈ ਆਪਣੇ ਸੀਆਈਏ ਸਟਾਫ ਨੇ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਵੀ ਸਾਨੂੰ ਦੱਸਿਆ ਜਾਵੇ ਕਿ ਇਹ ਠੇਕਾ ਜਾਇਜ਼ ਹੈ ਕਿ ਨਜਾਇਜ਼ ਹੈ।
ਜੀ।
ਅਸੀਂ ਚੈੱਕ ਕੀਤਾ, ਠੇਕਾ ਜਾਇਜ਼ ਹੈ, ਬਿਲਕੁਲ ਜਾਇਜ਼ ਹੈ ਤੇ ਜਿਹੜੀ ਸ਼ਰਾਬ ਜਿੰਨੀ ਵੀ ਪਈ ਹੈ ਇਹ ਆਥੈਂਟੀਕੇਟਡ ਸ਼ਰਾਬ ਹੈ, ਜਾਇਜ਼ ਹੈ, ਪਾਸ ਪਰਮਿਟ ਨਾਲ ਆਈ ਹੋਈ ਹੈ, ਪੰਜਾਬ ਡਿਊਟੀ ਪੇਡ ਸ਼ਰਾਬ ਹੈ।
ਤੇ ਸਰ ਜਿਹੜੀ ਇਹ ਮਤਲਬ ਇਹਨਾਂ ਨੇ ਗੋਡਾਊਨ ਬਣਾਇਆ ਹੋਇਆ ਠੇਕੇ ਦੀ ਬੈਕ ਸਾਈਡ ਤੇ,
ਜਿਹੜਾ ਉਹ ਮੈਂ ਤੁਹਾਨੂੰ ਦੱਸਦਾ ਜੀ, ਕਿਉਂਕਿ ਜਦੋਂ ਨਵੇਂ ਠੇਕੇ ਖੁੱਲ੍ਹੇ ਹੈ, ਜਿਹੜਾ ਠੇਕਾ ਦਾ ਅਜੇ ਇਹਨਾਂ ਨੇ ਜਿਹੜਾ ਸਾਨੂੰ ਨਕਸ਼ਾ ਦਿੱਤਾ ਹੈ ਉਹ 'ਚ ਇਹ ਲਾ ਕਹਿੰਦਾ ਕਿ ਠੇਕੇ ਦੇ ਨਾਲ ਹੀ ਇੱਕ ਗੋਦਾਮ ਬਣਾਇਆ ਜਾ ਸਕਦਾ ਜਿੱਥੇ ਸ਼ਰਾਬ ਰੱਖੀ ਜਾ ਸਕਦੀ ਪਰ ਉਹ ਇੱਥੇ ਪਿੱਛੇ ਨਾਲ ਉਹ ਰਸਤਾ ਨਹੀਂ ਹੈ।
ਜੀ, ਕੁੱਲ ਮਿਲਾ ਕੇ ਠੇਕਾ ਲੀਗਲ ਹੈ ਤੇ ਜਿਹੜੀ ਸ਼ਰਾਬ
ਕੁੱਲ ਮਿਲਾ ਕੇ ਠੇਕਾ ਲੀਗਲ ਤੇ ਸ਼ਰਾਬ ਵੀ ਲੀਗਲ ਹੈ।
ਸਰ ਜਿਹੜੀ ਠੇਕੇ ਦੀ ਪਾਲਿਸੀ ਹੈ ਐਕਸਾਈਜ਼ ਵੱਲੋਂ ਲਾਗੂ ਕੀਤੀ ਗਈ ਹੈ ਕਿ ਠੇਕੇ ਦੇ ਅੰਦਰ ਆਪਾਂ ਪਾਣੀ ਦੀ ਬੋਤਲ, ਖਾਰਾ, ਨਮਕੀਨ ਵਗੈਰਾ ਵੇਚ ਸਕਦੇ ਹਾਂ ਸਰ, ਗਲਾਸ ਖਾਲੀ?
ਠੇਕੇ ਦੇ ਵਿੱਚ?
ਹਾਂ ਸਰ, ਠੇਕੇ ਦੇ ਵਿੱਚ ਗਲਾਸ ਪਏ ਆ।
ਨਹੀਂ, ਠੇਕੇ ਦੇ ਵਿੱਚ ਇਸ ਬਾਰੇ ਕੋਈ ਉਹ ਨਹੀਂ ਕਿ ਖਾਰਾ ਜਾਂ ਨਮਕੀਨ ਜਾਂ ਕੁਛ ਰੱਖਿਆ ਹੋਏ। ਇਹ ਨਹੀਂ ਹੈ ਕਿ ਵੀ ਇੱਥੇ ਖੜ ਕੇ ਕੋਈ ਪੀ ਨਹੀਂ ਸਕਦਾ, ਆਫ ਦਾ ਪ੍ਰੈਮਿਸਿਸ ਖੜ ਕੇ ਪੀ ਸਕਦਾ ਸ਼ਰਾਬ।
ਮਤਲਬ ਨਹੀਂ, ਉਹ ਤਾਂ ਹੈ ਸਰ, ਪਾਣੀ ਦੀ ਬੋਤਲ
ਸਰ ਮੇਰੀ ਗੱਲ ਦੱਸੋ, ਮੈਂ ਦੱਸ ਰਿਹਾ ਹਾਂ ਕਿ ਵੀ ਸ਼ਰਾਬ ਇੱਥੇ ਖੜ ਕੇ ਨਹੀਂ ਪੀ ਸਕਦਾ ਕੋਈ।
ਨਹੀਂ ਸਰ,
ਸੇਲ ਕਰ ਸਕਦੇ ਪਾਣੀ ਦੀ ਬੋਤਲ ਭੁਜੀਆ, ਗਲਾਸ।
ਸੇਲ ਕਰ ਸਕਦੇ,
ਗਲਾਸ ਵੀ ਸੇਲ ਕਰ ਸਕਦਾ, ਪਾਣੀ ਦੀ ਬੋਤਲ ਵੀ ਸੇਲ ਕਰ
ਰੱਖੀਆਂ ਹੋਈਆਂ, ਕੀ ਇਹ ਤੇ ਕਾਰਵਾਈ ਹੋਏਗੀ?
ਅੰਦਰ ਭਰਿਆ ਪਿਆ ਜੀ ਤੁਹਾਡੇ ਸਾਹਮਣੇ ਪਿੱਛੇ
ਸਰ, ਪਾਣੀ ਦੀਆਂ ਬੋਤਲਾਂ ਭਰੀਆਂ ਪਈਆਂ, ਖਾਰਾ,
ਓਕੇ ਓਕੇ, ਜੇ ਇਹ ਤਾਂ ਅਸੀਂ ਤਿਆਰੀ ਕਾਰਵਾਈ ਕਰਾਂਗੇ।
ਉਹ ਦੇਖ ਲਓ ਸਰ, ਤੁਸੀਂ ਇੱਕ ਮਿੰਟ ਨਿਗਾਹ ਮਾਰੋ ਸਰ, ਉਹ ਦੇਖੋ, ਸਟਾਕ ਪਿਆ ਪੂਰਾ ਭਰਿਆ ਪਿਆ, ਪਾਣੀ ਦੀ ਬੋਤਲਾਂ ਜੀ।
ਬੈਕ ਸਾਈਡ ਤੇ ਪਾਣੀ ਦੀਆਂ ਗਲਾਸ,
ਇੱਕ ਮਿੰਟ, ਤੁਹਾਡਾ ਉਹ ਕਿੱਥੇ ਹਾਤਾ ਕਿੱਥੇ ਬਈ?
ਹਾਤਾ ਸਰ ਹੈ ਹੀ ਨਹੀਂ ਇਹਨਾਂ ਦਾ।
ਹੈ ਹਾਤਾ ਕਿੱਥੇ ਹੈ? ਕੱਲ ਹਾਤਾ ਹੈਗਾ
ਨਹੀਂ ਸਰ, ਉਹ ਤਾਂ ਹੋਟਲ ਹੈ ਨਾਲ ਦਾ, ਹਾਤਾ ਨਹੀਂ ਹੋਟਲ ਹੈ, ਕਿਉਂਕਿ ਗਵਰਨਮੈਂਟ ਤੋਂ ਮਨਜ਼ੂਰ ਸ਼ੁਦਾ ਉਹ ਹਾਤਾ ਨਹੀਂ ਹੈ, ਹੋਟਲ ਹੈ।
ਜੇ ਇਹ ਜਿਹਾ ਹੋਇਆ ਗੱਲ ਤਾਂ ਅਸੀਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ ਜਾਊਗੀ।
ਸਰ ਇੱਕ ਗੱਲ ਹੋਰ, ਉਹ ਤੁਹਾਡੇ ਕੋਲ ਪੈਰਾਂ 'ਚ ਦੇਖੋ, ਦਾਰੂ ਪੀ ਕੇ ਗਲਾਸ ਪੀ ਕੇ ਇੱਥੇ ਸਿੱਟੇ ਹੋਏ ਆ।
ਗਲੀ ਪੂਰਾ ਵਿਰੋਧ ਕਰ ਰਹੀ ਸਰ ਇਸ ਚੀਜ਼ ਦਾ, ਉਹ ਕਹਿੰਦੇ ਆਏ ਲੜਾਈਆਂ ਹੁੰਦੀਆਂ ਬਾਹਰ, ਮਤਲਬ ਕਿਉਂਕਿ ਠੇਕਾ ਹੱਥ ਦਾ ਇਹਨਾਂ ਕੋਲ ਹੈ ਨਹੀਂ, ਇਸ ਕਰਕੇ ਬਾਹਰ ਹੀ ਦਾਰੂ ਪਰੋਸੀ ਜਾਂਦੀ ਹੈ ਔਰ ਲੜਾਈ ਹੁੰਦੀ ਹੈ ਇਸ ਨੂੰ ਲੈ ਕੇ।
ਦੇਖੋ ਜੀ, ਜੇ ਐ ਜੀ ਕੋਈ ਕਾਰਵਾਈ ਸਾਡੇ ਕੋਲ ਸ਼ਿਕਾਇਤ ਆਈ, ਅਸੀਂ ਕਾਰਵਾਈ ਕਰਾਂਗੇ।
ਆਹ ਗਲਾਸ ਦੇਖ ਲਓ
ਸਾਹਮਣੇ
ਬਾਈ ਜੀ, ਇੱਥੇ ਕੋਈ ਮੇਰੇ ਸਾਹਮਣੇ ਪੀ ਰਿਹਾ, ਤੁਹਾਡੇ ਸਾਹਮਣੇ ਪੀ ਰਿਹਾ ਇਸ ਟਾਈਮ।
ਸਰ ਹੁਣ ਤੁਹਾਡੀ ਰੇਡ ਪਈ ਆ, ਪੁਲਿਸ ਖੜੀ ਬਾਹਰ।
ਨਹੀਂ, ਉਹੀ ਮੈਂ ਕਹਿ ਰਿਹਾ ਨਾ ਕਿ ਵੀ ਜੇ ਕਾਰਵਾਈ ਐ ਜੀ ਕੀਤੀ ਗਈ ਗੱਲ, ਅਸੀਂ ਕਾਰਵਾਈ ਕਰਾਂਗੇ ਐਜ਼ ਪਰ ਐਕਸਾਈਜ਼ ਰੂਲ।
ਉਹ ਤਾਂ 1 ਘੰਟੇ ਤੋਂ ਤੁਹਾਡੀ ਕਾਰਵਾਈ ਚੱਲ ਰਹੀ ਹੈ, ਇਸ ਕਰਕੇ ਪੁਲਿਸ ਬਾਹਰ ਖੜੀ ਹੈ, ਕੋਈ ਦਾਰੂ ਲੈਣ ਆ ਨਹੀਂ ਰਿਹਾ, ਨਹੀਂ ਤਾਂ ਦਾਰੂ ਲੈਣ ਵੀ ਹਜੇ ਤੱਕ ਕੋਈ ਆਇਆ ਨਹੀਂਗਾ, ਪੀਣੀ ਤਾਂ ਦੂਰ ਦੀ ਗੱਲ ਹੈ।
ਕੋਈ ਗੱਲ ਨਹੀਂ, ਜੇ ਐ ਜੀ ਕਾਰਵਾਈ ਇੱਥੇ ਅਸੀਂ ਲਗਾਤਾਰ ਚੈਕਿੰਗ ਰੱਖਾਂਗੇ ਤੇ ਹੋਇਆ ਤਾਂ ਕਾਰਵਾਈ ਕਰਾਂਗੇ।
ਸਾਹਮਣੇ ਹੈ ਨਾ ਸਰ, ਬਾਹਰ ਜਿਹੜੇ ਪਏ ਆ
ਉੱਥੇ ਕਾਰਵਾਈ ਬੰਦੀ ਕਾਰਵਾਈ
ਪਾਣੀ ਦੇ ਗਲਾਸ ਪਏ ਯਾਰ, ਦੱਸੋ ਪਾਣੀ ਦੇ ਗਲਾਸ ਤੇ ਖਾਲੀ ਗਲਾਸ ਤੇ ਮੈਂ ਕੀ ਕਰਦਾ? ਨਹੀਂ, ਖਾਲੀ ਗਲਾਸ ਤੇ ਮੈਂ ਕੀ ਕਾਰਵਾਈ ਕਰਦਾ?
ਨਹੀਂ ਸਰ, ਜਿਹੜੀ ਅੰਦਰ ਸਮਾਨ ਪਿਆ ਉੱਥੇ ਕਾਰਵਾਈ ਕੀਤੀ ਜਾਊਗੀ।
ਹਾਂ, ਉਹ ਕਾਰਵਾਈ ਕੀਤੀ।
ਓਕੇ ਓਕੇ ਠੀਕ ਹੈ
ਸਰ। ਇੱਕ ਸਵਾਲ ਹੋਰ ਹੈ ਜੀ ਸਰ, ਇੱਕ ਸਵਾਲ ਹੋਰ ਹੈ ਜੀ।
ਇੱਕ ਜਿਹੜਾ ਠੇਕੇ ਦੇ ਬਾਹਰ ਵਾਟਰ ਕੂਲਰ ਰੱਖਣਾ ਜਾਂ ਠੇਕੇ ਦੇ ਬਾਹਰ ਖੜਾ ਕੇ ਸ਼ਰਾਬ ਪਿਲਾਉਣਾ ਜਾਇਜ਼ ਹੈ?
ਨਹੀਂ।
ਕੀ ਇੱਥੇ ਕੀ ਬਣਦੀ ਕਾਰਵਾਈ ਹੁੰਦੀ ਹੈ?
ਹੋਏਗੀ, ਹੁੰਦੀ।
ਜੇ ਇੱਥੇ ਤੁਹਾਨੂੰ ਅਸੀਂ ਵੀਡੀਓ ਪ੍ਰੋਵਾਈਡ ਕਰੀਏ, ਕੀ ਐਕਸ਼ਨ ਕਰਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਆ, ਮਤਲਬ ਅਫਸਰ ਕਹਿ ਦਿੰਦੇ ਆ, ਬਾਅਦ ਚ ਕੋਈ ਐਕਸ਼ਨ ਨਹੀਂ ਕਰਦੇ।
ਐਜ਼ ਪਰ ਲੀਗਲ ਜੋ ਕਾਰਵਾਈ ਬਣਦੀ ਹੈ ਕੀਤੀ ਜਾਏ।
ਠੀਕ ਹੈ, ਤੁਹਾਨੂੰ ਅਸੀਂ ਇਹ ਵੀਡੀਓ ਦਵਾਂਗੇ ਜਿਹੜੇ ਜਿਹੜੇ ਬਾਹਰ ਬਾਹਰ ਠੇਕੇ। ਤੁਹਾਡਾ ਏਰੀਆ ਇਹੀ ਹੈ ਜੀ?
ਹਾਂਜੀ।
ਠੀਕ ਹੈ, ਠੀਕ ਹੈ, thank you sir ਬਹੁਤ।
ਮੇਰਾ ਨਾਮ ਸਿਮਰ ਹੈ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ
ਭਾਜੀ, ਅੱਜ ਠੇਕੇ ਦਾ ਵਿਰੋਧ ਕੀਤਾ ਜਾ ਰਿਹਾ ਹੈ?
ਬਿਲਕੁਲ, ਦੇਖੋ ਭਾਜੀ, ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਸਾਡੀ ਵੀ ਮਹੱਲੇ 'ਚ ਰਹਿੰਦੇ ਹਾਂ, ਮਹੱਲੇ ਦੇ ਵਸਨੀਕ ਹਾਂ, ਸਾਡਾ ਵੀ ਇਹੀ ਵਿਰੋਧ ਹੈ ਵੀ ਠੇਕਾ ਬੰਦ ਹੋਣਾ ਚਾਹੀਦਾ। ਕਾਰਨ ਕੀ ਹੈ ਵੀ ਜਿਹੜਾ ਤਾਂ ਪਹਿਲੀ ਗੱਲ ਤਾਂ ਇਹ ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਹੜਾ ਸਰਗਨਾ ਉਹ ਆਪ ਇਸੇ ਕਰਕੇ ਬੰਦ ਹੈ ਕਿ ਉਹਨੇ ਜਿਹੜੀ ਨੀਤੀ ਲੈ ਕੇ ਆਇਆ। ਦੂਜੀ ਗੱਲ, ਇੱਥੇ ਜਿਹੜਾ ਠੇਕਾ ਚੱਲਦਾ ਵਾ, ਮਹੱਲੇ ਦੇ ਵਿੱਚ ਧੀਆਂ ਭੈਣਾਂ ਰਹਿੰਦੀਆਂ ਨੇ, ਬੜੀ ਪਰੇਸ਼ਾਨੀ ਹੁੰਦੀ ਹੈ। ਬੜੀ ਵਾਰੀ ਧਰਨਾ ਵੀ ਲਾ ਚੁੱਕੇ ਆ, ਬੜੀ ਵਾਰੀ ਕੰਪਲੇਂਟਾਂ ਵੀ ਦੇ ਚੁੱਕੇ ਆ।
ਸਰ, ਉਹ ਕਹਿੰਦੇ ਸਰ, ਇੱਕ ਲੇਡੀਜ਼ ਆ ਕਹਿੰਦੇ, ਹੋਰ ਕੋਈ ਹੈ ਹੀ ਨਹੀਂ ਕਹਿੰਦੇ, ਇਹ ਤਾਂ ਵੈਸੇ ਹੀ ਬੋਲਦੀ ਰਹਿੰਦੀ।
ਲੇਕਿਨ ਕੋਈ ਭਾਜੀ, ਕੌਣ ਕਹਿੰਦਾ ਇੱਕ ਲੇਡੀਜ਼ ਹੈ? ਤੁਸੀਂ ਹੁਣੇ ਗੱਲ ਕਰੋ, ਇੱਕ ਵਾਰ ਮਾਰਾਂਗਾ, ਸਾਰਾ ਮਹੱਲਾ ਬਾਹਰ ਆਂਦਾ।
ਕਰ ਦਾਂਗੇ।
ਕੋਈ ਇੱਕ ਲੇਡੀਜ਼ ਨਹੀਂ ਹੈ। ਦੇਖੋ, ਇਹ ਨਹੀਂ ਹੈਗਾ ਵੀ ਇਹ ਸਾਡੀ ਭੈਣ ਇਕੱਲੀ ਬੋਲਦੀ ਵੀ ਹੈ, ਪਰੇਸ਼ਾਨ ਸਾਰਾ ਮਹੱਲਾ। ਤੁਸੀਂ ਗੱਲ ਕਰੋ, ਮੈਂ ਸਾਰਾ ਮਹੱਲਾ ਬਾਹਰ ਸੱਦ ਲੈਣਾ।
ਲਗਾਤਾਰ ਵਿਰੋਧ ਹੋ ਰਿਹਾ ਹੈ, ਤੁਸੀਂ ਨੁਮਾਇੰਦਗੀ ਵੀ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਦੀ ਕੰਪਲੇਂਟ ਨਹੀਂ ਦਰਜ ਕਰਾਈ ਗਈ?
ਭਾਜੀ, ਮੈਂ ਤੁਹਾਨੂੰ ਕਹਿ ਤਾ ਚੁੱਕਾ ਕਿੰਨੀ ਵਾਰੀ, ਪਿਛਲੇ 10 ਸਾਲਾਂ ਤੋਂ ਕਿੰਨੀ ਵਾਰੀ ਕੰਪਲੇਂਟ ਵੀ ਦਰਜ ਕਰਾਈ ਹੈ, ਧਰਨੇ ਵੀ ਲਾਏ।
ਫਿਰ ਉੱਤੇ ਕੰਪਲੇਂਟ ਅਮਲ ਨਹੀਂ ਹੋਇਆ।
ਅਮਲ ਕੀ ਤੁਹਾਡੇ ਸਾਹਮਣੇ ਆ, ਜੇ ਅਮਲ ਹੋਇਆ ਹੁੰਦਾ ਤਾਂ ਬੰਦ ਨਾ ਹੋ ਜਾਂਦਾ। ਹੁਣ ਅਸੀਂ ਹੁਣ ਫਿਰ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਪ੍ਰਸ਼ਾਸਨ ਨੂੰ ਵੀ ਗੱਲ ਕਹਿਣਾ ਚਾਹੁੰਦੇ ਹਾਂ, ਮਹੱਲੇ ਵੱਲੋਂ ਵੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਤਾਂ ਕੋਈ ਅਲਟਰਨੇਟ ਕੱਢਿਆ ਜਾਵੇ, ਕਿਉਂ ਇੱਥੇ ਧੀਆਂ ਭੈਣਾਂ ਰਹਿੰਦੀਆਂ। ਬਿਲਕੁਲ ਗੱਲ ਸਹੀ ਹੈ, ਪਰਸੋਂ ਦੀ ਗੱਲ ਹੈ, ਮੈਂ ਆ ਰਿਹਾ ਆ, ਮੇਰਾ ਵੀਰ ਬਾਹਰ ਖੜਾ ਸੀਗਾ, ਇੱਥੇ ਦਾਰੂ ਦੇ ਗਲਾਸ ਲੈ ਕੇ ਘਰਾਂ ਦੇ ਮੂਹਰੇ ਜਾ ਕੇ ਦਾਰੂ ਪੀਂਦੇ ਪਏ ਸੀ।
ਠੇਕੇ ਨੂੰ ਲੈ ਕੇ ਨਹੀਂ ਵਿਰੋਧ ਹੋ ਰਿਹਾ, ਜਿਹੜੀ ਸ਼ਰਾਬ ਇਲੀਗਲ ਪਰੋਸੀ ਜਾ ਰਹੀ ਹੈ ਉਹਨੂੰ ਲੈ ਕੇ ਵਿਰੋਧ ਹੋ ਰਿਹਾ?
ਸਾਰੇ ਹੀ ਵਿਰੋਧ ਆ ਸਰ, ਗੱਲ ਇੱਕ ਨੂੰ ਨਹੀਂ ਹੈ, ਸਾਰੇ ਹੀ ਆ। ਠੇਕਾ ਖੁੱਲਿਆ ਵੀ ਤੇ ਦਾਰੂ ਇਲੀਗਲ ਤੇ ਲੀਗਲ ਕੀ ਆ? ਦੇਖੋ, ਮੈਂ ਉਹੀ ਤਾਂ ਗੱਲ ਕਹਿ ਰਿਹਾ, ਜੇ ਇਲੀਗਲ ਤੇ ਇਲੀਗਲ ਦਾ ਕੀ ਹੋਇਆ?
ਹੈ ਨਹੀਂਗਾ, ਬਾਹਰ ਸੜਕ ਤੇ ਪੀਂਦੇ ਲੋਕ।
ਦਾਰੂ ਲਿੱਤੀ ਪੀਣੀ ਹੈ ਨਾ, ਕਿੱਥੇ ਪੀਣਗੇ ਉਹ? ਅੰਦਰ ਨਹੀਂ ਪੀਣਗੇ, ਬਾਹਰ ਪੀਣਗੇ, ਗਲੀ 'ਚ ਪੀਣਗੇ। ਜੇ ਗਲੀ ਪੀਣਗੇ ਤਾਂ ਮਹੱਲੇ ਦੇ ਧੀਆਂ ਭੈਣਾਂ ਸਾਰੀਆਂ ਨੇ ਤੇ ਉਹ ਪਰੇਸ਼ਾਨ ਤਾਂ ਹੁੰਦੀਆਂ, ਮਹੱਲੇ ਪਰੇਸ਼ਾਨ, ਮਹੱਲਾ ਸਾਰਾ ਪਰੇਸ਼ਾਨ ਹੁੰਦਾ।
ਜਿਵੇਂ ਭੈਣ ਜੀ ਬੋਲੇ, ਦੋ
ਲੜਾਈ ਝਗੜਾ ਵੀ ਕਾਫੀ ਹੁੰਦਾ ਵੈਸੇ ਲੈ ਕੇ।
ਭਾਜੀ, ਰੈਗੂਲਰ ਚੀਜ਼ਾਂ ਨੇ, ਨਵੀਂ ਨਹੀਂ ਹੈਗੀ, ਰੈਗੂਲਰ ਚੀਜ਼ਾਂ ਨੇ। ਲੜਾਈ ਝਗੜਾ ਹੋ ਗਿਆ, ਆਪਸ ਲੜਾਈ ਝਗੜਾ ਹੋ ਗਿਆ ਮਹੱਲੇ ਨਾਲ, ਜਿਵੇਂ ਬਾਥਰੂਮ ਕਰਨਾ ਜਾਂ
ਮੈਂ ਕਮਿਸ਼ਨਰ ਦੇ ਵੀ ਪੇਸ਼ ਹੋਈ।
ਸਰ, ਐਕਸਾਈਜ਼ ਔਰ ਵਿਜੀਲੈਂਸ ਵਾਲੇ ਆਏ ਹੋਏ, ਕੀ ਇਹਨਾਂ ਨੂੰ ਜਾਣੂ ਕਰਾਇਆ ਜਾਊਗਾ ਇਸ ਚੀਜ਼ ਬਾਰੇ?
ਸਰ, ਬਿਲਕੁਲ ਕਰਾਇਆ ਜਾਏਗਾ। ਜੇ ਕਹਿੰਦੇ ਆ ਸਾਰੇ ਮਹੱਲੇ ਦੀ ਕੰਪਲੇਂਟ ਦੇ ਕੇ, ਸਾਰੇ ਮਹੱਲੇ ਦੇ ਸਾਈਨ ਕਰਾ ਕੇ ਇਹਨਾਂ ਨੂੰ ਕਹਿੰਦੇ ਬੰਦ ਕਰੋ।
ਠੀਕ ਹੈ ਸਰ।